ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੀ ਅੱਜ ਦੀ ਵੀਡੀਓ ਆ, ਬਹੁਤ ਖਾਸ ਰਹਿਣ ਵਾਲੀ ਆ ਮੁਰ੍ਹਾ ਦੇ ਸ਼ੌਕੀਨ ਵੀਰਾਂ ਵਾਸਤੇ, ਜਿਹੜੇ ਵੀਰ ਬਰੀਡਿੰਗ ਤੇ ਕੰਮ ਕਰਦੇ ਆ, ਬਹੁਤ ਕੰਮ ਚੱਜ ਕੰਮ ਦੀ ਵੀਡੀਓ ਉਹਨਾਂ ਵਾਸਤੇ। ਸੋ ਜਿਹੜਾ ਤੁਸੀਂ ਸਾਹਮਣੇ ਸਕਰੀਨ ਤੇ ਕੱਟਾ ਕਹਿ ਸਕਦੇ ਆ ਆਪਾਂ, ਖੀਰਾ ਮੂੰਹੋਂ, ਉਮਰ ਲਗਭਗ ਬਾਈ ਮਹੀਨੇ ਆ। ਬਾਕੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਇਹ ਵੀਡੀਓ ਆਪਣੇ ਪਿੰਡ ਤੋਂ, ਆਪਣੇ ਘਰ ਤੋਂ ਹੀ ਆ, ਮੇਰੇ ਚਾਚਾ ਜੀ ਦੇ ਘਰੋਂ ਵੀਡੀਓ ਬਣਾ ਰਹੇ ਹਾਂ ਆਪਾਂ। ਸੋ ਪਹਿਲਾਂ ਤੁਸੀਂ ਕੱਦੇ ਦਾ ਕੱਟੇ ਦਾ ਕੱਦ ਕਾਠ, ਹਾਈਟ, ਲੈਂਥ, ਬਿਊਟੀ ਚੈੱਕ ਕਰੋ ਕੱਟੇ ਦੀ। ਫੇਸ ਬਿਊਟੀ ਬਿਲਕੁਲ ਕੰਨੀ ਵਾਲਾ ਰਿੰਗ ਸਿੰਗ ਲੱਗਿਆ। ਫੇਸ ਬਿਊਟੀ ਬਹੁਤ ਪਿਆਰੀ ਹੈਗੀ, ਕੱਦ ਕਾਠ, ਪਿੱਠ ਪੁੜੇ ਦੀ ਬਣਤਰ ਬਹੁਤ ਚੰਗੀ ਹੈਗੀ। ਸੋ ਹੋਰ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ, ਕਰਾਵਾਂਗੇ ਗੱਲਬਾਤ ਇਹਨਾਂ ਨਾਲ। ਪਹਿਲਾਂ ਤੁਹਾਨੂੰ ਕੱਟਾ ਤੋਰ ਕੇ ਦਿਖਾਵਾਂਗੇ। ਲਓ ਜੀ, ਕੱਟਾ ਤੁਰਦੇ ਤੋਂ ਤੁਸੀਂ ਕੱਦ ਕਾਠੀ, ਤੋਰਾ ਚੈੱਕ ਕਰਿਓ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਕੰਮ, ਬਰੀਡਿੰਗ ਤੇ ਕੰਮ ਆ। ਸੋ ਕੱਟੇ ਦੀ ਹਾਈਟ, ਲੈਂਥ, ਸਾਫ ਸੁਥਰੇ ਅੰਗਾਂ ਪੈਰਾਂ ਦਾ, ਟੈਸਟੀਕਲ ਬਹੁਤ ਸਾਫ ਸੁਥਰੇ ਨੇ। ਸੋ ਇੱਥੋਂ ਤੁਸੀਂ ਦੁਬਾਰਾ ਚੈੱਕ ਕਰੋ। ਲਓ ਵੀ ਮਿੱਤਰੋ, ਇੱਕ ਵਾਰ ਫੇਰ ਚੈੱਕ ਕਰੋ ਕੱਟੇ ਦਾ ਕੱਦ ਕਾਠ, ਸਿੰਗ, ਕੱਟੇ ਦੀ ਸਾਂਭ ਸੰਭਾਲ। ਸੋ ਫੁੱਲ ਰਿਕਾਰਡ ਵਾਲਾ ਕੱਟਾ ਲੈ ਕੇ ਦੇਵਾਂਗੇ, ਡਿਟੇਲ ਕਰਾਵਾਂਗੇ ਗੱਲਬਾਤ, ਤੁਹਾਨੂੰ ਇਹਦੀ ਮਦਰ ਵੀ ਦਿਖਾਵਾਂਗੇ ਨਾਲ। ਲਓ ਵੀ ਤੁਸੀਂ ਦੇਖ ਸਕਦੇ ਹੋ, ਨਾਲ ਆਹ ਕੱਟੇ ਦੀ ਮਦਰ ਹੈਗੀ। ਇਹਦੀ ਵੀ ਡਿਟੇਲ ਤੁਹਾਨੂੰ ਕੱਲੀ ਕੱਲੀ ਡਿਟੇਲ ਲੈ ਕੇ ਦੇਵਾਂਗੇ, ਤੁਸੀਂ ਦੇਖ ਸਕਦੇ ਹੋ। ਸੋ ਆਓ ਕਰਾਈਏ ਗੱਲਬਾਤ, ਲੈ ਕੇ ਦਈਏ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਾਰਿਆਂ ਤੋਂ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸਿਓ ਪ੍ਰੋਪਰ।
ਗੁਰਜੀਵਨ ਸਿੰਘ, ਪਿੰਡ ਰੂੜੇਕੇ ਖੁਰਦ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਜਿਹੜਾ ਆਪਾਂ ਕੱਟਾ ਵੀਡੀਓ ਦੇ ਵਿੱਚ ਦਿਖਾਇਆ, ਇਹਦੀ ਪ੍ਰੋਪਰ ਉਮਰ ਕਿੰਨੀ ਹੋ ਗਈ ਜੀ ਹੁਣ?
ਇਹਦੀ ਬਾਈ ਮਹੀਨੇ ਹੋ ਗਏ।
ਪ੍ਰੋਪਰ ਉਮਰ ਬਾਈ ਮਹੀਨੇ ਆ। ਇਹ ਕਿਹੜੇ ਸੀਮਨ ਦਾ ਜੀ ਇਹ ਆਪ?
ਇਹ ਭੀਸ਼ਮਾ ਦਾ ਆਪਣੇ ਆਂਧਰਾ ਵਾਲਾ ਵੀਰਾਂ ਵਾਲੀ।
ਏ ਬੀ ਸੀ ਵੀਰਾਂਵਾਲੀ ਵਾਲਿਆਂ ਦੇ ਭੀਸ਼ਮਾ ਦਾ ਕੱਟਾ ਹੈਗਾ, ਬਾਈ ਮਹੀਨੇ ਪ੍ਰੋਪਰ ਉਮਰ ਹੈਗੀ। ਸੋ ਇਹਦੀ ਮਦਰ ਹੈ, ਇਹ ਕਿਹੜੇ ਸੀਮਨ ਦੀ ਆਪ ਜੀ ਇਹ?
ਇਹ ਐਮ ਉਨੱਤੀ ਦੀ।
ਐਮ ਉਨੱਤੀ ਐਚ ਐਲ ਡੀ ਵੀ ਦਾ ਬੁੱਲ ਹੋਇਆ ਐਮ ਉਨੱਤੀ, ਉਹਦੇ ਇਹਦੀ ਮਦਰ ਉਹਦੇ ਸੀਮਨ ਦੀ ਹੈ ਐਮ ਉਨੱਤੀ ਦੀ। ਇਹਦਾ ਜਿਹੜਾ ਦੁੱਧ ਰਿਕਾਰਡ ਆ ਪ੍ਰੋਪਰ ਕਿੰਨਾ ਜੀ?
ਇਹ ਦੂਜੇ ਸੂਏ ਜੀ ਹੁਣ ਆਪਣੇ ਕੋਲੇ ਹੁਣ ਇਹਦੇ ਥੱਲੇ ਅਠਾਰਾਂ ਲੀਟਰ ਦੁੱਧ, ਪਹਿਲਾ ਸੂਏ ਆਪਾਂ ਪੰਦਰਾਂ ਲੀਟਰ ਚੋਇਆ ਹੁਣ।
ਸਰਕਾਰੀ ਚੁਆਈ ਇਹਦੀ ਪਹਿਲੇ ਸੂਏ ਦੀ ਪੰਦਰਾਂ ਲੀਟਰ ਦੀ ਹੋਈ ਵੀ ਹੈ।
ਹਾਂ, ਸਰਕਾਰੀ ਚਵਾਈ ਹੋਈ ਹੈ।
ਦੂਜੇ ਸੂਏ ਅਠਾਰਾਂ ਕਿਲੋ ਦੁੱਧ ਰਿਹਾ ਪੀਕ ਤੇ।
ਹਾਂ।
ਜਿਹੜਾ ਇਸ ਟਾਈਮ ਇਸ ਟਾਈਮ ਕਿੰਨੇ ਦੁੱਧ ਤੇ ਚੱਲਦੀ ਆ ਹੁਣ ਇਹ?
ਇਸ ਟਾਈਮ ਇਹ ਅੱਠ ਨੌ ਲੀਟਰਾਂ ਤੇ ਚੱਲੀ ਜਾਂਦੀ ਹੈ ਜੀ, ਪੰਜ ਮਹੀਨੇ ਦੀ ਗੱਭਣ।
ਅੱਠ ਨੌ ਲੀਟਰਾਂ ਦੇ। ਪੰਜ ਮਹੀਨਿਆਂ ਦੀ ਗੱਭਣ। ਜਿਹੜੀ ਇਸ ਵਾਰ ਗੱਭਣ ਕਰਾਈ ਹੈ, ਕਿਹੜੇ ਬੁੱਲ ਤੋਂ ਕਰਾਈ ਹੈ ਜੀ?
ਇਹ ਬਰਾਟ ਤੋਂ ਹੈ।
ਇਸ ਵਾਰੀ ਜਿਹੜਾ ਅਜੇ ਪਹਿਲਵਾਨ ਕੋਲੇ ਉੱਨੀ ਵਾਰ ਦਾ ਚੈਂਪੀਅਨ ਬੁੱਲ ਹੈ ਵਿਰਾਟ ਗੁੰਮਣ, ਉਸ ਤੋਂ ਗੱਭਣ ਜੀ।
ਹਾਂ।
ਸੋ ਇਹਦਾ ਪੀਕ ਤੇ ਦੁੱਧ ਅਠਾਰਾਂ ਕਿਲੋ ਰਿਹਾ ਇਸ ਵਾਰ। ਸੋ ਤੁਸੀਂ ਦੇਖ ਸਕਦੇ ਹੋ, ਮਾਂ ਐਮ ਉਨੱਤੀ ਦੀ, ਆਪ ਏ ਬੀ ਸੀ ਵੀਰਾਂਵਾਲੀ ਵਾਲੇ ਦੇ ਭੀਸ਼ਮਾ ਦਾ ਫੁੱਲ ਰਿਕਾਰਡ ਵਾਲਾ ਕੱਟਾ ਹੈਗਾ। ਜੇ ਕਿਸੇ ਵੀ ਨੇ ਵੀਰ ਭਰਾ ਨੇ ਬਰੀਡਿੰਗ ਤੇ ਕੰਮ ਕਰਨਾ, ਉਹਦੇ ਵਾਸਤੇ ਬਹੁਤ ਵਧੀਆ ਮੌਕਾ ਹੈਗਾ। ਸੋ ਇਹਦੀ ਮਦਰ ਤੁਸੀਂ ਦੇਖ ਸਕਦੇ ਹੋ, ਕੱਦ ਕਾਠ, ਐਮ ਉਨੱਤੀ ਦੇ ਓਰੀਜਨਲ ਸੀਮਨ ਦੀ ਕੱਟੀ ਹੈਗੀ ਇਹ। ਦੂਜਾ ਸੂਆ ਸੂਈ ਵੀ ਆ, ਤੀਜੇ ਵਾਸਤੇ ਗੱਭਣ ਇਸ ਵਾਰ।
ਸੋ ਸੋਰੀ ਸਾਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਲੈ ਕੇ ਦਿੱਤੀ। ਮਦਰ ਰਿਕਾਰਡ ਵੀ ਚੰਗਾ ਗਾ, ਪਿਓ ਵਾਲਾ ਪੱਖ ਵੀ ਬਹੁਤ Strong ਆ, ਯਾਨੀ ਕਿ Strong ਬਲੱਡ ਲਾਈਨ ਆ। ਇਸ ਤੋਂ ਆਪਾਂ ਉਮੀਦ ਕਰ ਸਕਦੇ ਹਾਂ ਵੀ ਬੱਚੇ ਅੱਗੇ ਜਾ ਕੇ ਇਹਦੇ ਬਹੁਤ ਚੰਗਾ ਦੁੱਧ ਦੇਣਗੇ। ਸੋ ਬਰੀਡਿੰਗ ਦੇ ਬਰੀਡਿੰਗ ਵਿੱਚ ਬਹੁਤ ਵਧੀਆ ਯੋਗਦਾਨ ਪਾਊ ਕੱਟਾ। ਮਾਂ ਐਮ ਉਨੱਤੀ ਦੀ, ਫਾਦਰ ਏ ਬੀ ਸੀ ਵੀਰਾਂ ਵਾਲੀ ਵਾਲਿਆਂ ਦਾ ਭੀਸ਼ਮਾ ਬੁੱਲ। ਸੋ ਇੱਕ ਆਪਣਾ ਫੋਨ ਨੰਬਰ ਜ਼ਰੂਰ ਦੱਸ ਦਿਓ ਜੀ।
ਅੱਸੀ ਪੰਜ ਪੰਤਾਲੀ ਪੈਂਤੀ ਨੌ ਸੌ ਤੀਹ।
ਅੱਸੀ ਪੰਜ ਪੰਤਾਲੀ ਪੈਂਤੀ ਨੌ ਸੌ ਤੀਹ, ਅੱਸੀ ਪੰਜ ਪੰਤਾਲੀ ਪੈਂਤੀ ਨੌ ਸੌ ਤੀਹ। ਨਾਮ ਗੁਰਜੀਵਨ ਸਿੰਘ, ਪਿੰਡ ਰੂੜੇਕੇ ਖੁਰਦ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ। ਸੋ ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਕੱਟਾ ਚੰਗਾ ਲੱਗਾ, ਆ ਕੇ ਜਾਂਚ ਪਰਖ ਕੇ ਤਸੱਲੀ ਕਰਕੇ ਰੇਟ ਦੀ ਗੱਲਬਾਤ ਤੁਸੀਂ ਫੋਨ 'ਤੇ ਕਰ ਸਕਦੇ ਹੋ। ਸੋ ਜੇ ਕਿਸੇ ਮੇਰੇ ਵੀਰ ਭਰਾ ਨੂੰ ਚੰਗਾ ਲੱਗਦਾ, ਆ ਕੇ ਜਾਂਚ ਪਰਖ ਕੇ ਨਿਰਖ ਪਰ ਤਸੱਲੀ ਕਰਕੇ ਤੁਸੀਂ ਕੱਟਾ ਖਰੀਦ ਸਕਦੇ ਹੋ। ਫੁੱਲ Strong ਬਲੱਡ ਲਾਈਨ ਦਾ ਕੱਟਾ, ਮਾਂ ਵਾਲਾ ਪੱਖ ਵੀ ਬਹੁਤ ਚੰਗਾ ਗਾ, ਪਿਓ ਵਾਲਾ ਪੱਖ ਵੀ ਬਹੁਤ ਚੰਗਾ। ਸੋ ਉਮੀਦ ਹੈ ਵੀ ਆਉਣ ਵਾਲੇ ਸਮੇਂ 'ਚ ਜੇ ਕਿਸੇ ਮੇਰੇ ਵੀਰ ਭਰਾ ਨੇ ਬਰੀਡਿੰਗ 'ਤੇ ਕੰਮ ਕਰਨਾ, ਉਹਦੇ ਵਾਸਤੇ ਬਹੁਤ ਵਧੀਆ ਹੈਗਾ। ਆਉਣ ਵਾਲੇ ਸਮੇਂ 'ਚ ਇਹਦੇ ਬੱਚੇ ਬਹੁਤ ਚੰਗੇ ਦੁੱਧ 'ਤੇ ਆਉਣਗੇ। ਮਾਂ ਵਾਲਾ ਪੱਖ ਵੀ ਚੰਗਾ, ਪਿਓ ਵਾਲਾ ਵੀ। ਜੋ ਕਿਸੇ ਵੀ ਚੰ ਵੀਰ ਭਰਾ ਨੂੰ ਚੰਗਾ ਲੱਗਦਾ ਤਾਂ ਆ ਕੇ ਜਾਂਚ ਪਰਖ ਕੇ ਤਸੱਲੀ ਕਰਕੇ ਤੁਸੀਂ ਫੋਨ 'ਤੇ ਗੱਲਬਾਤ ਕਰਕੇ ਕੱਟਾ ਖਰੀਦ ਸਕਦੇ ਹੋ। ਧੰਨਵਾਦ।